ਅੱਜ ਅਸੀਂ ਮੌਜੂਦ ਹੈਗੇ ਹਾਂ ਖਟਕੜ ਕਲਾਂ ਵਿਖੇ, ਜਿੱਥੇ ਕਿ ਸ਼ਹੀਦ ਭਗਤ ਸਿੰਘ ਸੁਸਾਇਟੀ ਵੈਲਫੇਅਰ ਸੋਸ਼ਲ ਵੱਲੋਂ ਉਹਨਾਂ ਦੇ ਪ੍ਰਧਾਨ ਜਿਹੜੇ ਨੇ ਅਮਰਜੀਤ ਕਰਨਾਣਾ ਵੱਲੋਂ ਇੱਕ ਦਿਨ ਦੀ ਭੁੱਖ ਹੜਤਾਲ ਰੱਖੀ ਗਈ ਆ ਕਿ ਸਾਡੇ ਦੇਸ਼ ਵਿੱਚ ਜਿਹੜੇ ਕਿ ਛੋਟੀ ਬੱਚੀਆਂ ਨਾਲ ਰੇਪ ਹੋ ਰਹੇ ਨੇ, ਉਸ ਸੰਬੰਧੀ ਜਿਹੜਾ ਆ ਸਾਡੇ ਦੇਸ਼ ਦਾ ਜਿਹੜਾ ਕਾਨੂੰਨ ਆ, ਅਰਬ ਕੰਟਰੀ ਵਾਲਾ ਸਖਤ ਕਾਨੂੰਨ ਆ, ਅਹ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਬਣਾਉਣਾ ਚਾਹੀਦਾ ਹੈ। ਇਸ ਸੰਬੰਧੀ ਦੇ ਲੋ ਅਹ ਜਿਹੜੀ ਆਪਣੀ ਆਵਾਜ਼ ਜਿਹੜੀ ਆ ਕੇਂਦਰ ਸਰਕਾਰ ਤੱਕ ਪਹੁੰਚਾਉਣ ਲਈ ਅੱਜ ਇਸ ਧਰਨੇ ਤੇ ਬੈਠੇ ਨੇ। ਅਹ ਉਹਨਾਂ ਨੇ ਆਪਣੀ ਆਵਾਜ਼ ਨੂੰ ਜਿਹੜੀ ਹੈ ਕੇਂਦਰ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਦੀ ਪਹੁੰਚਾਉਣ ਦੀ ਜਿਹੜੀ ਆ ਕੋਸ਼ਿਸ਼ ਅਹ ਕੀਤੀ ਹੈਗੀ ਆ ਕਿ ਸਾਡਾ ਜਿਹੜਾ ਇਹ ਮੈਸੇਜ ਹੈ ਕਿ ਕਾਨੂੰਨ ਜਿਹੜਾ ਦੇਸ਼ ਦਾ ਉਹ ਸਖਤ ਬਣਾਉਣਾ ਚਾਹੀਦਾ, ਤਾਂ ਜੋ ਜਿਹੜੀਆਂ ਸਾਡੇ ਦੇਸ਼ ਦੀਆਂ ਔਰਤਾਂ, ਛੋਟੀਆਂ ਬੱਚੀਆਂ ਜਿਹੜੀਆਂ ਆ, ਉਹ ਸੁਰੱਖਿਅਤ, ਆਪਣੇ ਆਪ ਨੂੰ ਸੇਫ ਜਿਹੜਾ ਆ ਮਹਿਸੂਸ ਕਰ ਸਕਣ ਅਤੇ ਪੂਰੀ ਆਜ਼ਾਦੀ ਨਾਲ ਦੇਸ਼ ਵਿੱਚ ਜਿਹੜਾ ਆ ਪੜ੍ਹ ਲਿਖ ਸਕਣ, ਆਜ਼ਾਦੀ ਨਾਲ ਜਿਹੜਾ ਆ ਆਪਣੇ ਕੰਮਾਂ ਕਾਰਾਂ ਤੇ ਅ, ਜਾ ਸਕਣ। ਤੇ ਲੋ ਕਿ ਪੂਰੀ ਜਿਹੜੀ ਆ ਅ, ਬ- ਬਰਸਾਤ ਦੇ ਦਿਨ ਵੀ, ਮੀਂਹ ਵਾਲੇ ਦਿਨ ਵਿੱਚ ਵੀ ਪੂਰੀ ਆਪਣੀ ਆ ਭੁੱਖ ਹੜਤਾਲ ਤੇ ਬੈਠੇ ਨੇ ਔਰ ਆਪਣੀ ਜਿਹੜੀ ਆਵਾਜ਼ ਜਿਹੜੀ ਹੈ ਕੇਂਦਰ ਸਰਕਾਰ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਜਿਹੜੇ ਉਪਰਾਲੇ ਨੂੰ ਅ, ਪੂਰਾ ਆਪਾਂ ਨੂੰ ਸਮਰਥਨ ਦੇਣ ਦੀ ਲੋੜ ਹੈਗੀ ਆ ਕਿ ਇਸ ਆਵਾਜ਼ ਨੂੰ ਕੇਂਦਰ ਸਰਕਾਰ ਸਰਕਾਰ ਤੱਕ ਜ਼ਰੂਰ ਪਹੁੰਚਾਇਆ ਜਾ ਸਕੇ। ਅ, ਤੁਸੀਂ ਵੇਖਦੇ ਰਹੋ N K T V.
ਅੱਜ ਸ਼ਹੀਦ ਭਗਤ ਸਿੰਘ Social Welfare and Cultural Society Punjab ਵੱਲੋਂ, ਦਾਸ ਵੱਲੋਂ ਅੱਜ ਇੱਕ ਦਿਨ ਦੀ ਭੁੱਖ ਹੜਤਾਲ ਰੱਖੀ ਗਈ ਆ। ਉਹ ਭੁੱਖ ਹੜਤਾਲ ਕੋਈ ਇੱਕ ਦਿਨ ਦੀ ਇਹ ਨਹੀਂ ਕਿ ਭਈ ਇੱਕ ਦਿਨ ਨਾਲ ਕੋਈ ਧਰਤੀ ਪਲਟ ਜਾਣੀ ਆ, ਪਰ ਉਹ ਸਾਡੀ ਜਿਹੜੀ ਦਿਲ ਦੀ ਆਵਾਜ਼ ਆ ਉਹ ਕੇਂਦਰ ਸਰਕਾਰ ਤੱਕ ਪਹੁੰਚਾਉਣ ਲਈ ਰੱਖੀ ਗਈ ਆ ਕਿ ਜੋ ਸਾਡੀਆਂ ਬੱਚੀਆਂ ਦੇ ਨਾਲ ਦੇਸ਼ ਦੇ ਵਿੱਚ ਰੋਜ਼ ਰੋਜ਼ ਮੈਨੂੰ ਲੱਗਦਾ ਇੱਕ ਦਿਨ ਦੇ ਵਿੱਚ ਦਸ ਰੇਪ ਹੋ ਜਾਂਦੇ ਛੋਟੀਆਂ ਬੱਚੀਆਂ ਨਾਲ। ਜਿਸ ਤਰ੍ਹਾਂ ਡਾਕਟਰ ਕਲਕੱਤੇ ਤੋਂ ਸੀ, ਉਹ ਦੇਖ ਲਓ ਅਣਮਨੁੱਖੀ ਵਤੀਰੇ ਨਾਲ ਉਹਦੇ ਨਾਲ ਲੋਕਾਂ ਨੇ, ਜਿਹੜੇ ਰਾਖਸ਼ ਪ੍ਰਵਿਰਤੀ ਦੇ ਬੰਦੇ ਆ, ਉਹਨਾਂ ਨੇ ਕਿੱਦਾਂ ਉਹਦੇ ਨਾਲ ਮਤਲਬ ਉਹਦਾ ਦੁਸ਼ਕਰਮ ਕੀਤਾ। ਇਸੇ ਤਰ੍ਹਾਂ ਸਾਡੇ ਅਸੀਫਾ ਜੰਮੂ ਕਸ਼ਮੀਰ ਦੇ ਵਿੱਚ ਛੋਟੀ ਬੱਚੀ ਸੀ, ਉਹ ਮੰਦਿਰ ਦੇ ਵਿੱਚ ਜੋ ਕੁਝ ਹੋਇਆ ਉਹ ਸਾਰਿਆਂ ਨੂੰ ਪਤਾ ਆ। ਸੋ ਅਸੀਂ ਕੇਂਦਰ ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਜਿਹੜਾ ਛੋਟੀਆਂ ਬੱਚੀਆਂ ਦੇ ਨਾਲ ਇਦਾਂ ਦੇ ਕੋਈ ਕੰਮ ਕਰਦਾ ਆ, ਉਹਦੇ ਲਈ ਸਖਤ ਕਾਨੂੰਨ ਅਰਬ ਕੰਟਰੀ ਵਰਗਾ ਬਣਾਓ, ਕਿਉਂਕਿ ਅਰਬ ਕੰਟਰੀ ਵਿੱਚ ਅਗਰ ਕੋਈ ਚੋਰੀ ਕਰਦਾ ਉਹਦੇ ਹੱਥ ਵੱਢ ਦਿੱਤੇ ਜਾਂਦੇ ਆ। ਸਾਡੇ ਬੰਦੇ ਉੱਥੇ ਜਾਂਦੇ ਆ, ਸੋਨਾ ਰੱਖਿਆ ਹੁੰਦਾ, ਚਾਂਦੀ ਹੁੰਦੀ ਆ, ਜ਼ਰੂਰਤ ਨਹੀਂ ਉਹਨਾਂ ਦੀ ਕਿ ਵੀ ਇੱਕ ਇੱਕ ਰੁਪਏ ਦੀ ਵੀ ਚੋਰੀ ਕਰ ਦੇਣ। ਸੋ ਸਾਡੀ ਬੇ- ਸਰਕਾਰ ਨੂੰ ਬੇਨਤੀ ਹੈ, ਇੱਕ ਪੜ੍ਹੀਆਂ ਲਿਖੀਆਂ ਕੁੜੀਆਂ ਦੇਖੋ, ਡਾਕਟਰ ਸੀਗੀ, ਉਹਦੇ ਨਾਲ ਕਿੱਦਾਂ ਹਵਾਨੀ ਹਵਾਨੀਅਤ ਹੋਈ ਹੈ। ਇੱਕ ਇਕਵੰਜਾ ਸਾਲ ਪਹਿਲਾਂ ਮੁ- ਮੁੰਬਈ ਦੇ ਵਿੱਚ ਇੱਕ ਨਰਸ ਕੁੜੀ ਦੇ ਨਾਲ ਰੇਪ ਹੋਇਆ, ਉਹ ਕੋਮਾ ਚਲੀ ਗਈ। ਇਕਵੰਜਾ ਸਾਲ ਬਾਅਦ ਉਹ ਉਹਨੇ ਆਪਣੀ ਮੌ- ਉਹਦੀ ਮੌਤ ਹੋਈ। ਦੇਖੋ, ਇਕਵੰਜਾ ਸਾਲ ਬੈੱਡ ਤੇ ਪਈ ਰਹੀ। ਸੋ ਮੈਂ ਪ- ਦੇਸ਼ ਦੇ ਰਾਸ਼ਟਰਪਤੀ ਮੈਡਮ ਨੂੰ ਵੀ ਮੰਗ ਪੱਤਰ ਦਿੱਤ- ਭੇਜਿਆ ਸੀ ਵੀ ਸਾਨੂੰ ਮਿਲਣ ਲਈ ਟਾਈਮ ਦਿਓ, ਅਸੀਂ ਤੁਹਾਨੂੰ ਮੰਗ ਪੱਤਰ ਦੇਣਾ। ਪਰ ਉਹਨਾਂ ਦਾ ਜਿਹੜੇ ਓਐਸਡੀ, ਉਹਨਾਂ ਦਾ ਆਇਆ ਮੈਸੇਜ ਵੀ ਤੁਹਾਡਾ ਕੰਮ ਤਾਂ ਬਹੁਤ ਵਧੀਆ, ਤੁਹਾਡੀ ਸੋਚ ਤਾਂ ਬਹੁਤ ਵਧੀਆ, ਪਰ ਟਾਈਮ ਹੈ ਨਹੀਂ। ਮੈਂ ਰਾਸ਼ਟਰਪਤੀ ਨੂੰ ਬੇਨਤੀ ਕਰਦਾ, ਤੁਸੀਂ ਮਹਿਲਾ ਆ ਔਰ ਤੁਸੀਂ ਮੈਨੂੰ ਪਤਾ ਲੱਗਾ ਬਹੁਤ ਬੈਕਵਰਡ ਕਲਾਸ ਚੋਂ ਆਏ ਆ, ਤੁਸੀਂ ਇੱਕ ਲੇਡੀ ਦੇ ਲਈ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ, ਤੁਹਾਡੇ ਕੋਲ ਟਾਈਮ ਹੈ ਨਹੀਂ, ਤਾਂ ਹੋਰ ਦੱਸੋ ਦੇਸ਼ ਲਈ ਤੁਹਾਡੇ ਲਈ ਕਿਹਨਾਂ ਕੋਲ ਟਾਈਮ ਹੋਊਗਾ? ਕੀ ਤੁਹਾਡੇ ਕੋਲ ਅਡਾਨੀਆਂ ਅੰਬਾਨੀਆਂ ਲਈ ਟਾਈਮ ਆ? ਤੁਸੀਂ ਜਦੋਂ ਸ- ਅਹ ਬ- ਦੇਸ਼ ਦੀ ਬੇਟੀ ਲਈ ਤੁਹਾਡੇ ਕੋਲ ਟਾਈਮ ਹੈ ਨਹੀਂ, ਹੋਰ ਦੱਸੋ ਕਿਹਦੇ ਲਈ ਹੋਊਗਾ? ਸੋ ਅਸੀਂ ਦੇਸ਼ ਦੇ ਅਹ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਵੀ ਟਾਈਮ ਲਈ ਅਸੀਂ ਮੇਲ ਪਾਈ, ਉਹਨਾਂ ਦਾ ਹੱਲੇ ਕੋਈ ਜਵਾਬ ਨਹੀਂ ਆਇਆ। ਸਾਡੀ ਭਗਤ ਸਿੰਘ ਸੁਸਾਇਟੀ ਵੱਲੋਂ ਜਿੰਨਾ ਚਿਰ ਇਹ ਕੁੜੀਆਂ ਲਈ, ਛੋਟੀਆਂ ਬੱਚੀਆਂ ਲਈ ਜਿਹੜੇ ਰੇਪ ਲਈ ਸਖਤ ਕਾਨੂੰਨ ਅਰਬ ਵਰਗੇ ਨਹੀਂ ਬਣਦੇ, ਓਨਾ ਚਿਰ ਅਸੀਂ ਸੁੱਖ ਦਾ ਸਾਹ ਨਹੀਂ ਲਵਾਂਗੇ। ਧੰਨਵਾਦ ਜੀ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਅਮਰਜੀਤ ਸਿੰਘ ਕਰਨਾਣਾ ਜੀ।
ਕਿਹੜੀ ਸੰਸਥਾ ਆ?
Shaheed Bhagat Singh Social Welfare and Cultural Society Punjab.
ਕਿੰਨੀ ਦੇਰ ਤੁਸੀਂ ਧਰਨਾ ਲਾਓਗੇ ਜਾਂ ਭੁੱਖ ਹੜਤਾਲ ਤੇ ਬੈਠੋਗੇ?
ਇਹ ਦੇਖੋ ਜੀ, ਹੱਲੇ ਤਾਂ ਅਸੀਂ ਜਿਹੜੀ ਦੇਸ਼ ਦੀ ਸਰਕਾਰ ਨੂੰ ਇਹ ਜਗਾਉਣ ਲਈ ਇੱਕ ਦਿਨ ਦੀ ਭੁੱਖ ਹੜਤਾਲ ਰੱਖੀ ਆ, ਆਉਣ ਵਾਲੇ ਸਮੇਂ 'ਚ ਅਸੀਂ ਇਹਦੇ ਤੇ ਐਕਟੀਵਿਟੀ ਕਰਦੇ ਰਹਾਂਗੇ।
ਕਿਉਂਕਿ ਅੱਜ ਸਵੇਰ ਦਾ ਐਨ ਵਰ੍ਹਦਾ ਮੀਂਹ ਆ, ਮੌਸਮ ਵੀ ਖਰਾਬ ਆ, ਉਹਦੇ ਵਿੱਚ ਵੀ ਤੁਸੀਂ ਇਹ ਤਪੱਸਿਆ ਜਿਹੜੀ ਉਹ ਕਰ ਰਹੇ ਹੋ।
ਇਹ ਦੇਖੋ ਜੀ, ਸਾਡੇ ਦਿਲ ਦੇ ਵਿੱਚ ਛੋਟੀਆਂ ਬੱਚੀਆਂ ਦੇ ਲਈ ਦਰਦ ਆ। ਤੋ ਦੇਖੋ, ਸਰਕਾਰਾਂ ਜਦੋਂ ਕੋਈ ਵੀ ਕਾਰਨਾਮਾ ਹੋ ਜਾਂਦਾ, ਨਿਰਭਇਆ ਕਾਂਡ ਦਿੱਲੀ ਦੇ ਵਿੱਚ ਬਾਰਾਂ ਸਾਲ ਪਹਿਲਾਂ ਹੋਇਆ, ਸਾਰੀ ਦਿੱਲੀ ਸੜਕਾਂ ਤੇ ਆ ਗਈ। ਮੈਂ ਪੁੱਛਣਾ ਚਾਹੁੰਦਾ, ਜਦੋਂ ਤੱਕ ਕੋਈ ਕੰਮ ਹੁੰਦਾ ਵੀ ਥਾਣੇ ਦਾ ਘਿਰਾਓ ਕਰਦੇ ਆ ਤੁਸੀਂ, ਥਾਣੇ ਵਾਲਿਆਂ ਨੇ ਤਾਂ ਉਹ ਕਾਰਵਾਈ ਕਰਨੀ ਜੋ ਕਾਨੂੰਨ ਦੇ ਵਿੱਚ ਆ। ਜਦੋਂ ਅਸੀਂ ਕਾਨੂੰਨ ਦੇ ਵਿੱਚ ਇਹ ਮੰਗ ਕਰਦੇ ਵੀ ਅਰਬ ਕੰਟਰੀ ਵਰਗਾ ਸਖਤ ਕਾਨੂੰਨ ਇਹਨਾਂ ਜਿਹੜੇ ਰਾਖਸ਼ਾਂ ਲਈ ਬਣਨਾ ਚਾਹੀਦਾ, ਤਾਂ ਇਹਨੂੰ ਠੱਲ੍ਹ ਪੈਣੀ ਆ।
ਮੈਂ ਕੁਲਵਿੰਦਰ ਸਿੰਘ ਢਾਹਾਂ, ਪ੍ਰਧਾਨ Guru Nanak Mission Medical and Education Trust Dhahan Kalera. ਅੱਜ ਇੱਥੇ ਖਟਕੜ ਕਲਾਂ ਸ਼ਹੀਦ ਭਗਤ ਸਿੰਘ ਦੇ ਸਮਾਰਕ ਤੇ ਪਹੁੰਚੇ ਹਾਂ। ਪਤਾ ਲੱਗਾ ਸੀਗਾ ਕਿ ਅਮਰਜੀਤ ਸਿੰਘ ਕਰਨਾਣਾ ਸ਼ਹੀਦ ਭਗਤ ਸਿੰਘ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਦੇਸ਼ ਦੇ ਵਿੱਚ ਔਰਤਾਂ ਤੇ ਜ਼ੁਲਮ ਹੋ ਰਿਹਾ, ਰੇਪ ਹੋ ਰਿਹਾ, ਉਹਦੇ ਲਈ ਇਹਨੇ ਭੁੱਖ ਹੜਤਾਲ ਸ਼ੁਰੂ ਕੀਤੀ ਸੀ। ਅਸੀਂ ਕਿਹਾ ਜਾ ਕੇ ਭੁੱਖ ਹੜਤਾਲ ਇਹਨਾਂ ਦੀ ਹਟਾਈਏ, ਕਿਉਂਕਿ ਭੁੱਖ ਭੁੱਖ ਹੜਤਾਲ ਨਾਲ ਧਿਆਨ ਤਾਂ ਖਿੱਚਿਆ ਜਾਂਦਾ, ਪਰ ਭੁੱਖ ਹੜਤਾਲ ਜਿਹੜੀ ਆ ਇਹ ਕੋਈ ਮਸਲੇ ਦਾ ਹੱਲ ਨਹੀਂ। ਆਪਾਂ ਨੂੰ ਇਹਦੇ ਲਈ ਐਜੂਕੇਸ਼ਨ ਦੇਣੀ ਜ਼ਰੂਰੀ ਆ।
ਜੇ ਜਿੱਥੇ ਆਪਾਂ ਨੂੰ ਲੜਕਿਆਂ ਨੂੰ ਸਮਝਾਉਣਾ ਵੀ ਜ਼ਰੂਰੀ ਆ, ਕਿਉਂਕਿ ਜਿਹੜਾ ਇਹ ਗਲਤ ਕੰਮ ਕਰਦੇ ਲੜਕੀਆਂ ਨਾ, ਉਹ ਲੜਕੇ ਹੀ ਕਰਦੇ ਆ। ਆਪਾਂ ਘਰਾਂ ਤੋਂ ਆਪਣੇ ਬੱਚਿਆਂ ਨੂੰ ਇਹ ਸਮਝਾਈਏ ਕਿ ਇਹ ਸਾਡੀਆਂ ਭੈਣਾਂ ਆ, ਇਹਨਾਂ ਦੇ ਨਾਲ ਆਪਾਂ ਵਧੀਆ ਢੰਗ ਨਾਲ ਵਰਤਾਓ ਕਰੀਏ। ਸੋ ਜਿਹੜਾ ਕਾਨੂੰਨ ਆ, ਕਾਨੂੰਨ ਜ਼ਰੂਰ ਸਖਤ ਹੋਣੇ ਚਾਹੀਦੇ ਆ। ਇਹਦੇ ਲਈ ਮੈਂ ਇਹਨਾਂ ਦੇ ਨਾਲ ਪੂਰਾ ਸਹਿਮਤ ਹਾਂ ਤੇ ਇਹਨਾਂ ਨੇ ਜਿਹੜਾ ਇਹ ਅੱਜ ਬੱਚਿਆਂ ਦੇ ਲਈ, ਔਰਤਾਂ ਲਈ ਸੰਘਰਸ਼ ਜਾਰੀ ਕੀਤਾ, ਉਹਨੂੰ ਮੈਂ ਪੂਰਾ ਸਮਰਥਨ ਦਿੰਦਾ। Thank you.
ਮੈਂ ਸਤਨਾਮ ਸਿੰਘ ਲਾਡੀਆਂ ਅੱਜ ਇੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਬੁੱਤ ਦੇ ਉੱਤੇ ਪਹੁੰਚੇ ਹਾਂ, ਜਿੱਥੇ ਅਮਰਜੀਤ ਸਿੰਘ ਕਰਨਾਣਾ, ਜੋ ਕਿ ਸ਼ਹੀਦ Bhagat Singh social cultural and welfare society ਦੇ ਇਹ ਪ੍ਰਧਾਨ ਆ। ਇਹਨਾਂ ਦੀ ਸੁਸਾਇਟੀ ਜਿਹੜੀ ਆ ਉਹ ਸਮਾਜ ਸੇਵਾ ਦੇ ਕੰਮ ਕਰ ਰਹੀ ਹੈ। ਅੱਜ ਇਹਨਾਂ ਨੇ ਇੱਥੇ ਇੱਕ ਦਿਨ ਦੀ ਭੁੱਖ ਹੜਤਾਲ ਸ਼ੁਰੂ ਕੀਤੀ ਹੈ। ਉਹ ਇਸ ਕਰਕੇ ਕੀਤੀ ਹੈ ਕਿਉਂਕਿ ਇਹਨਾਂ ਦਾ ਜਿਹੜਾ ਮੰਤਵ ਹੈ ਬਹੁਤ ਨੇਕ ਹੈ। ਇਸ ਦੇਸ਼ ਦੇ ਵਿੱਚ ਔਰਤਾਂ ਲਈ, ਬੱਚਿਆਂ ਲਈ, ਧੀਆਂ ਲਈ ਜਿਹੜੇ ਆ ਉਹ ਬਹੁਤ ਹੀ ਹਾਲਾਤ ਜਿਹੜੇ ਅਣਸੁਖਾਵੇਂ ਹੁੰਦੇ ਜਾ ਰਹੇ ਆ ਔਰ ਬਲਾਤਕਾਰ ਦੀਆਂ ਖਬਰਾਂ ਰੋਜ਼ ਜਿਹੜੀਆਂ ਆਉਂਦੀਆਂ ਉਹ ਸਾਡੇ ਮਨ ਨੂੰ ਬੜਾ ਟੁੰਬਦੀਆਂ, ਬੜਾ ਦੁਖੀ ਕਰਦੀਆਂ। ਔਰ ਇਹਨਾਂ ਦਾ ਜਿਹੜਾ ਮੋਟਿਵ ਹੈ ਉਹ ਇਹ ਹੈ ਕਿ ਦੇਸ਼ ਦੀ ਸਰਕਾਰ ਜਿਹੜੀ ਹੈ ਉਹ ਸਾਡੀ ਗੱਲ ਸੁਣੇ ਔਰ ਇਸ ਜਿਹੜਾ ਘਿਨਾਉਣਾ ਅਪਰਾਧ ਹੈ ਇਹਦੇ ਉੱਤੇ ਕੋਈ ਤਿੱਖਾ, ਕੋਈ ਸਖਤ ਕਾਨੂੰਨ ਜਿਹੜਾ ਬਣਾਇਆ ਜਾਵੇ, ਤਾਂ ਕਿ ਜਿਹੜੇ ਦਰਿੰਦੇ ਆ, ਜਿਹੜੇ ਹੈਵਾਨ ਆ ਹੈਵਾਨ ਹੈ, ਉਹਨਾਂ ਦੀ ਜਿਹੜੀ ਮਾਨਸਿਕਤਾ ਅੰਦਰੋਂ ਡਰੇ ਕਿ ਜੇ ਅਸੀਂ ਕਿਸੇ ਧੀ ਭੈਣ ਦੇ ਨਾਲ ਕੋਈ ਗਲਤ ਹਰਕਤ ਕੀਤੀ ਤੇ ਸਾਡਾ ਜਿਹੜਾ ਉਹ ਹਸ਼ਰ ਬੁਰਾ ਹੋਏਗਾ। ਤੇ ਉਹਨਾਂ ਨੇ ਇਸ ਮੰਤਵ ਦੇ ਲਈ ਇਹ ਸ- ਜਿਹੜਾ ਜਿਹੜੀ ਆਪਣੀ ਆਵਾਜ਼ ਹੈ ਉਹ ਸਰਕਾਰ ਦੇ ਕੰਨਾਂ 'ਚ, ਜੁਡੀਸ਼ਰੀ ਦੇ ਕੰਨਾਂ 'ਚ ਪਹੁੰਚਾਉਣ ਲਈ ਇਹ ਅੱਜ ਦੀ ਅੰਸ਼ਕ ਭੁੱਖ ਹੜਤਾਲ ਜਿਹੜੀ ਹੈ ਉਹ ਕੀਤੀ ਸੀ। ਅਸੀਂ ਇਹਨਾਂ ਦੇ ਜਿਹੜਾ ਇਸ ਉਪਰਾਲੇ ਦੀ ਸ਼ਲਾਘਾ ਕਰਦੇ ਹਾਂ ਔਰ ਨਾਲ ਦੀ ਨਾਲ ਸਰਕਾਰ ਨੂੰ, ਜੁਡੀਸ਼ਰੀ ਨੂੰ ਇਹ ਬੇਨਤੀ ਕਰਦੇ ਹਾਂ ਕਿ ਮਹਿਲਾਵਾਂ ਦੇ ਜਿਹੜਾ ਰੱਖਿਆ ਦੇ ਲਈ ਕੋਈ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ, ਜਿਹਦੇ ਨਾਲ ਜਿਹੜਾ ਦੇਸ਼ ਦੀਆਂ ਬੇਟੀਆਂ ਜਿਹੜੀਆਂ ਉਹ ਸੁਰੱਖਿਅਤ ਹੋਣ ਔਰ ਉਹ ਹਰੇਕ ਮਾਲ 'ਚ ਜਿੱਥੇ ਮਰਜ਼ੀ ਦਿਨ ਰਾਤ ਕੰਮ ਕਰਨ, ਉਹਨਾਂ ਦੀ ਜਾਨ ਨੂੰ, ਉਹਨਾਂ ਦੀ ਇੱਜ਼ਤ ਨੂੰ ਕੋਈ ਖਤਰਾ ਨਾ ਹੋਵੇ। ਸੋ ਅੱਜ ਇਸ ਇਹ ਜਿਹੜੀ ਮੰਗ ਹੈ ਆਪਣੀ ਸਰਕਾਰ ਤੱਕ ਪਹੁੰਚਾਉਣ ਲਈ ਜਿਹੜਾ ਅਮਰਜੀਤ ਕਰਨਾਣਾ ਜੀ ਨੇ ਇਹ ਜੋ ਉਪਰਾਲਾ ਕੀਤਾ, ਇਹਦੀ ਸ਼ਲਾਘਾ ਕਰਦੇ ਹਾਂ ਔਰ ਨਾਲ ਦੀ ਨਾਲ ਇਹ ਵੀ ਬੇਨਤੀ ਕਰਦੇ ਹਾਂ ਕਿ ਸਮਾਜ ਹਰੇਕ ਸਮਾਜ ਦਾ ਹਰੇਕ ਵਰਗ ਜਿਹੜਾ ਉਹ ਸਿੱਖਿਅਤ ਹੋਵੇ ਔਰ ਸਾਡੇ ਬੱਚੇ ਜਿਹੜੇ ਆ ਉਹ ਇਸ ਗੱਲ ਲਈ ਆਪੇ ਹੀ ਅਵੇਅਰ ਹੋਣ ਕਿ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਉਹਨਾਂ ਦੇ ਨਾਲ ਅਸੀਂ ਕੋਈ ਗਲਤ ਕੰਮ ਨਹੀਂ ਕਰਨਾ, ਬਲਕਿ ਔਰਤ ਨੂੰ, ਕਿਉਂਕਿ ਔਰਤ ਸਮਾਜ ਦੀ ਜਨਨੀ ਹੈ, ਔਰਤ ਨੂੰ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਉਹ ਕੰਮ ਕਰਨ ਦਾ ਹੱਕ ਹੋਵੇ। ਇਹੋ ਜਿਹੇ ਹਾਲਾਤ ਜਿਹੜੇ ਆ ਉਹ ਤਿਆਰ ਕਰਨੇ ਆ। ਧੰਨਵਾਦ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜੇ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਹਾਂ, ਚਾਹੇ ਬਲੋਕ ਯੂਜ਼ ਕਰਦੇ ਹਾਂ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ।
ਜੀ।
ਤੇ ਦੂਸਰਾ ਇਹ ਹੈ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ ਨਾ। ਹੂੰ ਹੂੰ।